ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਐਂਟੋਨਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਵਿਰੋਧੀ ਸ਼ਬਦ ਜਾਂ ਵਿਪਰੀਤ ਸ਼ਬਦ ਵੀ ਕਿਹਾ ਜਾਂਦਾ ਹੈ। ਵੱਡਾ ਲਾਰਜ, ਛੋਟਾ ਸਮਾਲ, ਭੁੱਲਣਾ ਫੋਰਗੇਟ, ਯਾਦ ਰੱਖਣਾ ਰਿਮੈਂਬਰ, ਰਵਾਨਗੀ ਡਿਪਾਰਚਰ, ਆਗਮਨ ਜਾਂ ਆਉਣਾ ਅਰਾਈਵਲ, ਹੇਠਾਂ ਬਿਲੋ, ਉੱਪਰ ਅਬਵ, ਧੁੱਪ ਵਾਲਾ ਦਿਨ ਸਨੀ, ਬੱਦਲਵਾਈ ਕਲਾਉਡੀ, ਮੁਰੰਮਤ ਰਿਪੇਅਰ, ਨੁਕਸਾਨ ਕਰਨਾ ਡੈਮੇਜ, ਗੰਦਾ ਨੇਸਟੀ, ਵਧੀਆ ਨਾਈਸ, ਤੇਜ਼ ਫਾਸਟ, ਹੌਲੀ ਸਲੋ। ਬੇਰਹਿਮ ਕਰੂਲ, ਮਨੁੱਖਤਾ ਹਿਊਮੈਨਿਟੀ, ਚੜ੍ਹਾਈ ਅਸੈਂਟ, ਵਿਨੀਤ ਡਿਸੈਂਟ, ਮਜ਼ਬੂਤ ਸਟਰੋਂਗ, ਕਮਜ਼ੋਰ ਵੀਕ, ਵਿਆਪਕ ਬਰੋਡ, ਤੰਗ ਨੈਰੋ, ਸੱਜਣ ਜੈਂਟਲਮੈਨ, ਔਰਤ ਲੇਡੀ, ਤਰਲ ਲਿਕੁਇਡ, ਠੋਸ ਸੋਲਿਡ, ਚੀਕਣਾ ਸ਼ਾਊਟ, ਫੁਸਫੁਸ ਕਰਨਾ ਵਿਸਪਰ।